ਪਿਆਰੇ ਦਰਸ਼ਕੋ, ਜਿਵੇਂ ਆਪ ਜੀ ਨੂੰ ਪਤਾ ਹੀ ਹੈ ਕਿ ਪਿਛਲੇ ਦਿਨੀ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਦੇ ਵਿੱਚ ਇੱਕ ਅੰਧ ਵਿਸ਼ਵਾਸ ਦੇ ਵਿੱਚ ਆ ਕੇ ਇੱਕ ਬਹੁਤ ਹੀ ਨੌਜਵਾਨ ਵਿਅਕਤੀ ਦੀ ਮੌਤ ਹੋ ਚੁੱਕੀ ਹੈ, ਜੋ ਕਿ ਉਸ ਦੀ ਮ੍ਰਿਤਕ ਲਾਸ਼ ਨੂੰ ਪਰਿਵਾਰ ਦੇ ਕਹਿਣ ਦੇ ਉੱਤੇ ਮਾਣਯੋਗ ਤਹਿਸੀਲਦਾਰ ਸਾਹਿਬ ਅਤੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦੀ ਹਾਜ਼ਰੀ ਦੇ ਵਿੱਚ ਕਬਰਸਤਾਨ ਦੇ ਵਿੱਚੋਂ ਪੁੱਟਿਆ ਗਿਆ ਸੀ ਔਰ ਜਿਸ ਦੇ ਖੁਲਾਸਾ ਅੱਜ ਮਾਣਯੋਗ ਗੁਰਦਾਸਪੁਰ ਦੇ ਐਸਐਸਪੀ ਸਾਹਿਬ ਦਿਆਮਾ ਹਰੀਸ਼ ਕੁਮਾਰ ਜੀ ਆਈਪੀਐਸ, ਸੀਨੀਅਰ ਕਪਤਾਨ ਪੁਲਿਸ ਗੁਰਦਾਸਪੁਰ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਕੀਤਾ ਹੈ। ਉਹਨਾਂ ਨੇ ਦੱਸਿਆ ਕਿ ਰਾਖਲ ਪਤਨੀ ਮੰਗਾ ਮਸੀਹ ਵਾਸੀ ਸਿੰਘਪੁਰਾ ਨੇ ਮਿਤੀ ਤੇਈ ਅੱਠ ਚੌਵੀ ਨੂੰ ਧਾਰੀਵਾਲ ਪੁਲਿਸ ਨੂੰ ਇੱਕ ਸ਼ਿਕਾਇਤ ਕੀਤੀ ਸੀ ਕਿ ਉਸ ਦਾ ਲੜਕਾ ਸੈਮੂਅਲ ਮਸੀਹ, ਉਮਰ ਜਿਸ ਦੀ ਤੀਹ ਸਾਲ ਦੇ ਕਰੀਬ ਦੱਸੀ ਗਈ ਆ, ਉਹ ਅਕਸਰ ਹੀ ਬਿਮਾਰ ਰਹਿੰਦਾ ਸੀਗਾ, ਜਿਸ ਵਿੱਚ ਪਾਦਰੀ ਜੈਕਬ ਮਸੀਹ ਤੇ ਬਲਜੀਤ ਸਿੰਘ ਨੂੰ ਉਹਨਾਂ ਨੇ ਆਪਣੇ ਘਰ ਵਿੱਚ ਦੁਆ ਕਰਨ ਲਈ ਬੁਲਾਇਆ ਸੀਗਾ। ਉਹ ਦੁਆ ਦੁਆ ਕਰਨ ਦੇ ਲਈ ਉਹ ਘਰ ਵਿੱਚ ਆਏ ਵੀ ਸਨ। ਉਹਨਾਂ ਨੇ ਮਿਤੀ ਇੱਕੀ ਅੱਠ ਚੌਵੀ ਨੂੰ ਪਾਦਰੀ ਜੈਕਬ ਮਸੀਹ ਤੇ ਉਰਫ ਜੋਤੀ ਤੇ ਬਲਜੀਤ ਸਿੰਘ ਉਰਫ ਸੋਨੂ ਸਮੇਤ ਅਣਪਛਾਤੇ ਵਿਅਕਤੀ ਉਸ ਦੇ ਘਰ ਆਏ ਤੇ ਕਿਹਾ ਕਿ ਤੇਰੇ ਲੜਕੇ ਦੇ ਵਿੱਚੋਂ ਭੂਤ ਕੱਢਣਾ ਹੈ, ਜਿਸ ਤੇ ਉਹਨਾਂ ਨੇ ਉਸ ਦੇ ਲੜਕੇ ਦੀ ਮਾਰ ਕੁਟਾਈ ਕਰਨੀ ਸ਼ੁਰੂ ਕਰ ਦਿੱਤੀ, ਜੋ ਕਰੀਬ ਦੋ ਘੰਟੇ ਤੱਕ ਉਸ ਦੀ ਮਾਰ ਕੁਟਾਈ ਕਰਦੇ ਰਹੇ, ਜਿਸ ਦੇ ਬਾਅਦ ਵਿੱਚ ਜੋ ਪਾਸਟਰ ਸਨ ਉਹਨਾਂ ਨੇ ਪਰਿਵਾਰਕ ਮੈਂਬਰਾਂ ਨੂੰ ਉਸ ਪੀੜਤ ਦੇ ਕੋਲ ਨਹੀਂ ਆਉਣ ਦਿੱਤਾ। ਜੋ ਸੈਮੂਅਲ ਮਸੀਹ ਦੀ ਕੁੱਟਮਾਰ ਕਰਕੇ ਉਸ ਨੂੰ ਮੰਜੇ ਤੇ ਪਾ ਕੇ ਦੁਆ ਕਰਨ ਵਾਲੇ ਜੋ ਪਾਸਟਰ ਆਏ ਸਨ, ਉਹ ਵਾਪਸ ਚਲੇ ਗਏ। ਜਦੋਂ ਪਰਿਵਾਰਕ ਮੈਂਬਰਾਂ ਨੇ ਕਰੀਬ ਜਾ ਕੇ ਦੇਖਿਆ ਤਾਂ ਸੈਮੂਅਲ ਮਸੀਹ ਦੀ ਮੌਤ ਹੋ ਚੁੱਕੀ ਸੀ, ਜੋ ਪਰਿਵਾਰ ਨੂੰ ਜਾਣਕਾਰੀ ਨਾ ਹੋਣ ਕਰਕੇ ਮਿਤੀ ਬਾਈ ਅੱਠ ਚੌਵੀ ਨੂੰ ਪਿੰਡ ਦੇ ਕਬਰਸਤਾਨ ਵਿੱਚ ਦਫਨਾ ਦਿੱਤਾ ਗਿਆ ਸੀ। ਉਸ ਤੋਂ ਬਾਅਦ ਮਿਤੀ ਤੇਈ ਅੱਠ ਚੌਵੀ ਨੂੰ ਧਾਰੀਵਾਲ ਵਿਖੇ ਮ੍ਰਿਤਕ ਸੈਮੂਅਲ ਮਸੀਹ ਦੀ ਮਾਤਾ ਰਾਖਲ ਵੱਲੋਂ ਸੂਚਨਾ ਦਿੱਤੀ ਤੇ ਪਾਦਰੀ ਜੈਕਬ ਮਸੀਹ ਉਰਫ ਜੋਕੀ, ਬਲਜੀਤ ਉਰਫ ਸੋਨੂ ਅਤੇ ਅੱਠ ਨਾਮਾਲੂਮ ਵਿਅਕਤੀਆਂ ਦੇ ਖਿਲਾਫ ਧਾਰੀਵਾਲ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਮੁਕੱਦਮਾ ਨੰਬਰ ਅਠਾਸੀ ਮਿਤੀ ਤੇਈ ਅੱਠ ਚੌਵੀ, ਜੁਰਮ ਇੱਕ ਸੌ ਪੰਜ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਤਿੰਨ ਬੀਐਨਐਸ ਤਹਿਤ ਥਾਣਾ ਧਾਰੀਵਾਲ ਵਿਖੇ ਦਰਜ ਮਾਮਲਾ ਕੀਤਾ ਗਿਆ। ਡਿਊਟੀ ਮੈਜਿਸਟ੍ਰੇਟ ਗੁਰਦਾਸਪੁਰ ਦੀ ਹਾਜ਼ਰੀ ਵਿੱਚ ਜ਼ਾਬਤੇ ਅਨੁਸਾਰ ਸੈਮੂਅਲ ਮਸੀਹ ਦੀ ਮ੍ਰਿਤਕ ਦੇਹ ਨੂੰ ਕਬਰਸਤਾਨ ਤੋਂ ਪੁੱਟ ਕੇ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਪੋਸਟਮਾਰਟਮ ਕਰਵਾ ਕੇ ਮ੍ਰਿਤਕ ਦੇਹ ਨੂੰ ਵਾਰਸਾਂ ਦੇ ਹਵਾਲੇ ਕੀਤਾ ਗਿਆ।
ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਮੁੱਖ ਦੋਸ਼ੀ ਜੈਕਬ ਮਸੀਹ ਪੁੱਤਰ ਸੱਤਾ ਮਸੀਹ ਵਾਸੀ ਪਿੰਡ ਸੰਗਰ ਕਲੋਨੀ ਧਾਰੀਵਾਲ ਅਤੇ ਬਲਜੀਤ ਸਿੰਘ ਉਰਫ ਸੋਨੂ ਪੁੱਤਰ ਬਲਜੀਤ ਸਿੰਘ ਰਣਜੀਤ ਸਿੰਘ ਵਾਸੀ ਪਿੰਡ ਸੁਚਾਨੀਆਂ ਮਿਤੀ ਪੱਚੀ ਅੱਠ ਚੌਵੀ ਨੂੰ ਗ੍ਰਿਫਤਾਰ ਪੁਲਿਸ ਵੱਲੋਂ ਕੀਤੇ ਗਏ ਹਨ। ਰਹਿੰਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਮਾਨਯੋਗ ਐਸਐਸਪੀ ਡਾਕਟਰ ਦਿਆਮਾ ਹਰੀਸ਼ ਦੀ ਕੁਮਾਰ ਜੀ ਦੀ ਅਗਵਾਈ ਵਿੱਚ ਵੱਖ-ਵੱਖ ਟੀਮਾਂ ਬਣਾ ਕੇ ਛਾਪੇਮਾਰੀ ਕੀਤੀ ਜਾ ਰਹੀ ਹੈ। ਅੱਜ ਪ੍ਰੈਸ ਕਾਨਫਰੰਸ ਦੇ ਦੌਰਾਨ ਵੱਡੇ ਖੁਲਾਸੇ ਕਰਦਿਆਂ ਮਾਨਯੋਗ ਸ਼੍ਰੀ ਦਿਆਮਾ ਹਰੀਸ਼ ਕੁਮਾਰ ਜੀ ਐਸਐਸਪੀ ਗੁਰਦਾਸਪੁਰ ਨੇ ਮੀਡੀਆ ਨਾਲ ਜਾਣਕਾਰੀ ਸਾਂਝੇ ਕਰਦੇ ਹੋਏ ਦੱਸਿਆ ਕਿ ਆਓ ਅਸੀਂ ਉਸ ਜਾਣਕਾਰੀ ਨੂੰ ਤੁਹਾਡੇ ਸਾਹਮਣੇ ਕਰਦੇ ਹਾਂ। ਮਾਨਯੋਗ ਐਸਐਸਪੀ ਸਾਹਿਬ ਨੇ ਅੱਜ ਪ੍ਰੈਸ ਵਾਰਤਾ ਵਿੱਚ ਮੀਡੀਆ ਨੂੰ ਕੀ ਜਾਣਕਾਰੀ ਦਿੱਤੀ, ਆਓ ਦੇਖੋ ਮਾਨਯੋਗ ਐਸਐਸਪੀ ਸਾਹਿਬ ਬਾਰੇ ਉਹ ਕੀ ਕਹਿ ਰਹੇ ਹਨ।
ਅ, ਮਿਤੀ ਤੇਈ ਅੱਠ ਚੌਵੀ ਨੂੰ ਅ, ਇੱਕ ਜਿਹੜੀ ਐਪਲੀਕੈਂਟ ਹੈ ਰਾ- ਅ, ਰਾਖਾ ਮਸੀਹ, ਅ, ਪਤਨੀ ਅ, ਮੰਗਾ ਮਸੀਹ, ਉਹਨਾਂ ਨੇ ਪੁਲਿਸ ਧਾਰੀਵਾਲ ਪੁਲਿਸ ਨੂੰ ਆ ਕੇ ਦੱਸਿਆ ਸੀ ਕਿ ਉਹਦੇ ਬੇਟੇ ਨੂੰ ਜੋ ਬਿਮਾਰ ਸੀਗਾ, ਅ, ਜਿਸ ਦਾ ਨਾਮ ਅ, ਸੈਮੂਅਲ ਮਸੀਹ, ਉਮਰ ਤੀਹ ਸਾਲ ਹੈ, ਉਹ ਬਿਮਾਰ ਸੀਗਾ। ਉਹਨੂੰ ਅ, ਉਹਦੀ ਸਿਹਤ ਅ, ਦੇ ਵਾਸਤੇ ਉਹਨਾਂ ਨੇ ਅ, ਪਾਦਰੀ ਜੋ ਜੋ ਸੀ ਅ, ਉਹਨੂੰ ਘਰੇ ਬੁਲਾਇਆ ਸੀ ਪ੍ਰੇਅਰ ਕਰਨ ਦੇ ਲਈ, ਅ, ਜਿਨ੍ਹਾਂ ਦਾ ਨਾਮ ਜੈਕਬ ਮਸੀਹ ਅਤੇ ਬਲਜੀਤ ਸਿੰਘ ਹੈ। ਅ, ਤਾਂ ਉਹਨਾਂ ਨੇ ਪ੍ਰੇਅਰ ਕਰਨ ਤੋਂ ਇਲਾਵਾ ਉੱਥੇ ਜਾ ਕੇ ਉਸ ਮੁੰਡੇ ਦੀ ਕੁੱਟਮਾਰ ਕਰਤੀ ਔਰ ਉਹਨੂੰ ਕਾਫੀ ਜ਼ਿਆਦਾ ਜ਼ਖਮੀ ਕਰਤਾ, ਜਿਸ ਤੋਂ ਬਾਅਦ ਉਸ ਬੱਚੇ ਦੀ ਅ, ਜਿਹੜੀ ਹੈ ਡੈਥ ਹੋ ਗਈ ਸੀ। ਸੋ ਉਸ ਤੋਂ ਬਾਅਦ ਉਹਨਾਂ ਨੇ ਅੰਡਰ ਪ੍ਰੈਸ਼ਰ ਉਹਦਾ ਸੰਸਕਾਰ ਵੀ ਕਰਾਤਾ। ਇਸ ਸਾਰੇ ਵਾਕਿਏ ਦੀ ਇਨਫੋਰਮੇਸ਼ਨ ਜਦੋਂ ਉਹਨਾਂ ਨੇ ਪੁਲਿਸ ਨੂੰ ਦਿੱਤੀ, ਧਾਰੀਵਾਲ ਪੁਲਿਸ ਨੇ ਬੜੀ ਫੁਰਤੀ ਦਿਖਾਉਂਦੇ ਹੋਏ ਅ, ਜਿਹੜੇ ਅ, ਪਹਿਲਾਂ ਇੱਕ ਐਫ ਆਈ ਆਰ ਰਜਿਸਟਰ ਕੀਤੀ ਹੈ, ਐਫ ਆਈ ਆਰ ਨੰਬਰ ਅਠਾਸੀ ਮਿਤੀ ਤੇਈ ਅੱਠ ਚੌਵੀ ਦੀ, ਔਰ ਉਸ ਤੋਂ ਬਾਅਦ ਅ, ਜਿਹੜੀ ਵਿਕਟਿਮ ਹੈ ਉਹਦੇ ਸਟੇਟਮੈਂਟਸ ਲੈ ਕਰ ਅ, ਜੋ ਡਿਸਟ੍ਰਿਕਟ ਮੈਜਿਸਟ੍ਰੇਟ ਹੈ, ਉਹਨਾਂ ਨੂੰ ਐਪਲੀਕੇਸ਼ਨ ਮੂਵ ਕਰਕੇ ਡਿਊਟੀ ਮੈਜਿਸਟ੍ਰੇਟ ਦੀ ਹਾਜ਼ਰੀ ਦੇ ਵਿੱਚ ਬੋਡੀ ਦਾ ਐਗਜ਼ਾਮੀਨੇਸ਼ਨ ਕੀਤਾ ਗਿਆ। ਬੋਡੀ ਨੂੰ ਪੋਸਟਮਾਰਟਮ ਸਿਵਲ ਹਸਪੀਟਲ ਲੈ ਜਾ ਕੇ ਉਹਦਾ ਐਸ ਪਰ ਪ੍ਰੋਸੀਜਰ, ਜੋ ਲਾਫੁਲ ਪ੍ਰੋਸੀਜਰ ਹੈ, ਪੋਸਟਮਾਰਟਮ ਕੀਤਾ ਗਿਆ ਔਰ ਸਾਥ ਹੀ ਜੋ ਅਕਿਊਜ਼ਡ ਹੈਗੇ ਜੈਕਬ ਮਸੀਹ, ਬਲਜੀਤ, ਉਹਨਾਂ ਨੂੰ ਅਰੈਸਟ ਵੀ ਕੀਤਾ ਗਿਆ ਹੈ ਤੇ ਉਹਦੇ ਹੋਰ ਵੀ ਜਿਹੜੇ ਅਣਪਛਾਤੇ ਅ, ਸਾਥੀ ਸੀਗੇ, ਉਹਨਾਂ ਨੂੰ ਵੀ ਅ, ਜੋ ਹੈ ਉਹ ਆਇਡੈਂਟੀਫਾਈ ਕੀਤਾ ਜਾ ਰਿਹਾ ਹੈ ਤੇ ਰੇਡਸ ਵੀ ਕੀਤੀ ਜਾ ਰਹੀ ਹੈ।
ਸਰ, ਪੋਸਟਮਾਰਟਮ ਰਿਪੋਰਟ ਦੇ ਵਿੱਚ ਕੀ ਸਾਹਮਣੇ ਆਇਆ?
ਪੋਸਟਮਾਰਟਮ ਇੱਕ ਪ੍ਰੋਪਰ ਬੋਰਡ ਦੇ ਥਰੂ ਕਰਾਇਆ ਗਿਆ ਹੈ, ਜਿਸ ਦੇ ਵਿੱਚ ਫੋਰੈਂਸਿਕ ਦੇ ਡਾਕਟਰ ਵੀ ਹੈਗੇ, ਤੋਂ ਉਹ ਹਰ ਪਹਿਲੂ ਤੋਂ ਉਹਦੀ ਜਾਂਚ ਕਰਨਗੇ ਤੇ ਆਪਣੀ ਫਾਈਨਲ ਰਿਪੋਰਟ ਦੇਣਗੇ। ਅ, ਜੋ ਪੈਰੀਫਰਲ ਬਾਡੀ ਦੀ ਅ, ਉਸ ਤੋਂ ਔਰ ਪਲੱਸ ਜਿਹੜੇ ਵਿਕਟਿਮ ਹੈ, ਅ, ਉਹਨਾਂ ਦੇ ਅ, ਜਿਹੜੇ ਕੰਪਲੇਨੈਂਟ ਹੈ, ਉਹਨਾਂ ਦੇ ਬਿਆਨ ਤੋਂ ਵੀ ਇਹ ਚੀਜ਼ ਸਾਹਮਣੇ ਆਈ ਕਿ ਉਹਦੇ ਕਾਫੀ ਸੱਟਾਂ ਦੇ ਨਿਸ਼ਾਨ ਸੀਗੇ। ਸੋ ਅ, ਹਲੇ ਪੋਸਟਮਾਰਟਮ ਦੀ ਜਦੋਂ ਫਾਈਨਲ ਰਿਪੋਰਟ ਆਊਗੀ ਤਾਂ ਸਾਨੂੰ ਕਲੀਅਰ ਹੋਊਗਾ ਕਿ ਐਕਚੁਅਲ ਕਾਜ਼ ਆਫ ਡੈਥ ਤੇ ਬਾਕੀ ਵੀ ਕਿਹੜੀ ਕਿਹੜੀ ਇੰਜਰੀ।